ਇੱਕ ਵਿਵਾਦ ਜਿਹਾ ਚੱਲਦਾ ਪਿਆ ਤੇ ਆਹ ਵੈਸੇ ਦੇਖੋ, ਤੁਹਾਡਾ ਭਰਾ ਦੇਸੀ ਜਿਹਾ ਬੰਦਾ, ਚਾਹ ਵੀ ਸ਼ੱਕਰ ਸ਼ੁੱਕਰ ਵਾਲੀ ਆਪ ਹੀ ਬਣਾ ਲਈਦੀ ਹੈ ਸਵੇਰੇ। ਕੱਲ੍ਹ ਦਾ ਬੜਾ ਵਿਵਾਦ ਜਿਹਾ ਚੱਲਦਾ। ਕੱਲ੍ਹ ਮੈਂ ਕੋਸ਼ਿਸ਼ ਕੀਤੀ ਸਾਰੀਆਂ ਪੋਸਟਾਂ ਡਿਲੀਟ ਕਰਕੇ। ਪ੍ਰਿੰਕਲ ਵੀਰ ਤੁਹਾਡੇ ਨਾਲ ਹਮੇਸ਼ਾ। ਮਨਪ੍ਰੀਤ ਵੀਰੇ, thank you. ਦੇਖੋ, ਤੁਸੀਂ ਨਾਲ ਹੋ, ਮੈਂ ਤੁਹਾਡੀ ਸਾਰਿਆਂ ਦੀ ਰਿਸਪੈਕਟ ਕਰਦਾ। ਜਿੱਦਣ ਮੈਂ ਗਲਤ ਹੋਵਾਂਗਾ ਨਾ, ਉਦਣ ਮੈਂ ਪਬਲਿਕਲੀ ਆ ਕੇ ਮਾਫੀ ਵੀ ਮੰਗੂੰਗਾ ਕਿ ਹਾਂ, ਮੈਂ ਗਲਤ ਹਾਂ। ਪਰ ਜਦੋਂ ਤੱਕ ਆਪਾਂ ਗਲਤ ਹੈ ਨਹੀਂ ਭਾਜੀ, ਆਪਾਂ ਮਿਹਨਤ ਕੀਤੀ, ਆਪਾਂ ਇੱਕ ਬੰਦੇ ਦੇ ਤਿੰਨ ਚਾਰ ਗਾਣੇ ਕਰਾਏ, ਪੈਸੇ ਲਾਏ, ਗਾਣੇ ਵੀ ਕੋਈ ਉਦਾਂ ਨਹੀਂ। ਕੱਲ੍ਹ ਮੇਰੀ ਭਿੰਦਾ ਖੇਲਾ ਭਾਈ ਨਾਲ ਗੱਲ ਚੱਲਦੀ ਸੀ, 50-50 ਹਜ਼ਾਰ ਦੀ ਤਾਂ ਕੱਲੀ ਰੋਟੀ ਖਵਾਈ ਹੋਈ ਹੈ ਇਹਨਾਂ ਲੋਕਾਂ ਨੂੰ ਸ਼ਿਮਲੇ ਲਿਜਾ ਕੇ। ਗਾਣਾ ਤਾਂ, ਗਾਣੇ ਤੇ ਕਿੰਨੇ ਪੈਸੇ ਲੱਗੇ ਉਹਦੇ ਬਿੱਲ ਮੈਂ ਹੁਣ ਲੈ ਕੇ ਆਉਂਗਾ ਥੋੜ੍ਹੇ ਦਿਨਾਂ ਤੱਕ। ਮੇਰਾ ਕੋਈ ਵਿਵਾਦ ਨਹੀਂ ਹੈ। ਭਾਨੇ ਬਾਈ ਦਾ ਕੱਲ੍ਹ ਫੋਨ ਆਇਆ, ਬਾਈ ਤਾਂ ਕਹਿੰਦਾ ਮੇਰੇ ਤੋਂ ਉਮਰ 'ਚ ਵੱਡਾ ਉਹ। ਜੇ ਕੋਈ ਮੇਰੀ ਇੱਜ਼ਤ ਕਰਦਾ ਹੈ, ਨੋਬੀ ਮੇਰਾ ਵਕੀਲ ਵੱਡਾ ਭਰਾ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੇਰੇ ਜੇ ਕੋਈ ਇੱਜ਼ਤ ਕਰਦਾ, ਮੈਂ ਉਹਦੀ 10 ਗੁਣਾ ਇੱਜ਼ਤ ਕਰਦਾ, ਤੇ ਜੇ ਕੋਈ ਚੜ੍ਹ ਕੇ ਆਉਂਦਾ, ਉਹਨੂੰ ਤਾਰ ਵੀ ਦਈਦਾ। ਸਿੰਘੇ ਨਾਲ ਮੇਰਾ ਬਹੁਤ ਵਧੀਆ ਪਿਆਰ ਸੀ, ਟਾਈਗਰ ਕਰਕੇ ਸਾਡਾ ਰੌਲਾ ਪਿਆ। ਇਸੇ ਗੱਲ ਤੋਂ ਹੀ ਮੈਂ ਕੱਲ੍ਹ ਬਾਪੂ ਬਲਕੌਰ ਸਿੰਘ ਜੀ ਨੂੰ ਫੋਨ ਲਾ ਕੇ ਦੱਸਿਆ। ਮੈਂ ਕਿਹਾ, ਬਾਪੂ ਜੀ, ਇਹ ਮੇਰੇ ਨਾਲ ਬੌਂਡ ਆ, ਤੇ ਉਹ ਕਹਿੰਦੇ ਮੈਨੂੰ ਦੱਸਿਆ ਨਹੀਂ ਇਹਨੇ। ਮੈਂ ਤਾਂ ਹੀ ਮੀਡੀਆ ਨੂੰ ਕੱਲ੍ਹ ਦੱਸਿਆ, ਹੰਨੀ ਦੇ ਨਾਲ ਵੀਡੀਓ ਵਾਇਰਲ ਕੀਤੀ ਕਿ ਇਹਨੇ ਬਾਪੂ ਬਲਕੌਰ ਸਿੰਘ ਨੂੰ, ਜਿਹੜੇ ਕਿ ਸੁਰਗਵਾਸੀ ਸਿੱਧੂ ਮੂਸੇਵਾਲਾ ਸਾਹਿਬ ਦੇ ਫਾਦਰ ਹੈ, ਉਹਨਾਂ ਨੂੰ ਇਹਨੇ ਗੁੰਮਰਾਹ ਕੀਤਾ ਟਾਈਗਰ ਹਲਵਾਰੇ ਨੇ। ਤੇ ਇਸ ਗੱਲ ਤੇ ਮੈਨੂੰ ਤਕਲੀਫ ਹੋਈ। ਮੈਂ ਕਈ ਵਾਰੀ ਇਹਦੀ ਜੇਬ ਚੋਂ ਚੈਨੀਆਂ ਖੈਨੀਆਂ ਤੇ ਜਰਦੇ, ਇਹੋ ਜਿਹੀਆਂ ਚੀਜ਼ਾਂ ਫੜੀਆਂ ਟਾਈਗਰ ਦੀ, ਇਹਨੂੰ ਕਈ ਵਾਰੀ ਤਾੜਿਆ ਮੈਂ। ਤੁਸੀਂ ਦੱਸੋ ਸਾਰੇ ਜਿੰਨੇ ਬੰਦੇ ਸਾਡੇ ਨਾਲ ਜੁੜੇ ਹੋਏ ਹੋ, ਸਿੱਧੂ ਮੂਸੇਵਾਲਾ ਬਾਈ ਕਿੰਨੀ ਵੱਡੀ ਸ਼ਖਸੀਅਤ ਸੀ, ਅੱਜ ਵੀ ਰਹੂਗਾ ਉਹ ਲੋਕਾਂ ਦੇ ਦਿਲਾਂ 'ਚ, ਦੇਸ਼ਾਂ ਵਿਦੇਸ਼ਾਂ 'ਚ। ਅੱਜ ਵੀ ਸਿੱਧੂ ਉਦਾਂ ਹੀ ਆ, ਬੰਬੇ ਦਿੱਲੀ ਦੀਆਂ ਗਲੀਆਂ 'ਚ ਵੀ ਸਿੱਧੂ ਸਿੱਧੂ ਆ। ਡੈਥ ਹੋਣ ਤੋਂ 2 ਸਾਲ ਬਾਅਦ ਵੀ ਸਿੱਧੂ ਦੇ ਨਾਲ ਸਿੱਧੂ ਵਾਂਗੂ ਟਾਈਗਰ ਵਰਗੇ ਨਸ਼ੇੜੀ ਬੰਦੇ ਨੂੰ ਉਦਾਂ ਪੱਗ ਬੰਨ੍ਹਾ ਕੇ, ਉਦਾਂ ਕੁੜਤੇ ਪਜਾਮੇ ਪਵਾ ਕੇ, ਉਦਾਂ ਗੱਡੀ 'ਚ ਬਿਠਾ ਕੇ, ਉਦਾਂ ਉਹਦੀ ਹਵੇਲੀ ਲਿਜਾ ਕੇ ਪੇਸ਼ ਕਰਨਾ, ਤੁਸੀਂ ਦੱਸੋ ਇਹ ਕੋਈ ਸਹੀ ਗੱਲ ਹੈ? ਜੇ ਮੈਂ ਉਹਦਾ ਕਿਰਦਾਰ ਦੁਨੀਆ ਦੇ ਸਾਹਮਣੇ ਲਿਆਂਦਾ, ਮੈਂ ਕੀ ਗਲਤ ਕੀਤਾ? ਬਾਪੂ ਜੀ ਨੇ ਕਿਹਾ, ਬੇਟਾ ਮੈਨੂੰ ਇਹਨੇ ਦੱਸਿਆ ਹੀ ਨਹੀਂ। ਮੈਂ ਹੀ ਕਹਿੰਦਾ, ਬਾਪੂ ਤੁਸੀਂ ਬਹੁਤ ਭੋਲੇ ਹੋ। ਸਿੰਘੇ ਦੇ ਨਾਲ ਮੁੰਡਾ ਹੁੰਦਾ ਬਲਜਿੰਦਰ, ਭਰਾ ਏ ਉਹਦਾ, ਇਕੱਠੇ ਰਹਿੰਦੇ ਆ। ਇਹਨੇ ਕੱਲ੍ਹ ਰਾਤੀ ਪੋਸਟ ਕੀਤੀ, ਕਹਿੰਦਾ ਬਾਪੂ ਜੀ ਬਈ ਬਚ ਲਓ। ਸਿੰਘਾ ਇਸ ਗੱਲ ਦਾ ਗਵਾਹ ਏ, ਜਿਉਂਦਾ ਵਸਦਾ, ਜਦੋਂ ਮਰਜ਼ੀ ਉਹਨੂੰ ਕਹੋ ਆ ਜੇ ਮੇਰੇ ਨਾਲ ਗੁਰਦੁਆਰੇ ਚੜ੍ਹ ਜੇ। ਇਹ ਸਿੱਧੂ ਬਾਈ ਨੂੰ ਕਿੰਨਾ ਮਾੜਾ ਚੰਗਾ ਬੋਲਦਾ ਸੀ ਟਾਈਗਰ।
ਇਸ ਗੱਲ ਦਾ ਸਿੰਘਾ ਗਵਾਹ ਏ। ਟਾਈਗਰ ਨੂੰ ਵੀ ਗੁਰਦੁਆਰੇ ਚੜ੍ਹਾ ਲੈਂਦੇ ਆਂ, ਸਿੰਘੇ ਨੂੰ ਵੀ ਚੜ੍ਹਾ ਲੈਂਦੇ ਆਂ, ਮੈਂ ਵੀ ਚੜ੍ਹ ਜਾਂਦਾ। ਗੁਰੂ ਮਹਾਰਾਜ ਦਾ ਦੋਖੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਮਰਦਾ ਕਿੱਦਾਂ ਉਹ। ਸੋ ਸੱਚੇ ਆ ਤਾਂ ਖੜ੍ਹੇ ਆ। ਟਾਈਗਰ ਗਲਤ ਸੀ, ਗਲਤ ਹੈ, ਗਲਤ ਰਹੂਗਾ। ਟਾਈਗਰ ਹੱਲੇ ਵੀ ਮੇਰੇ ਨਾਲ ਬੌਂਡ ਹੈ 2 ਸਾਲ ਹੋਰ। ਹਾਈ ਕੋਰਟ ਦੇ ਵਿੱਚ ਰਿਟ ਉਹਦੇ ਖਿਲਾਫ ਦਾਇਰ ਕਰਾਂਗਾ ਕੱਲ੍ਹ ਨੂੰ। ਨੋਟਿਸ ਉਹਨੂੰ ਭੇਜਤਾ, ਉਹਦੇ ਭਰਾ ਨੂੰ ਵੀ ਨੋਟਿਸ ਸੈਂਡ ਕਰਤਾ। ਬਾਕੀ ਰਹੀ ਗੱਲ ਬਾਪੂ ਬਲਕੌਰ ਸਿੰਘ ਜੀ ਨਾਲ, ਬਾਪੂ ਬਲਕੌਰ ਸਿੰਘ ਸਾਡੇ ਬਜ਼ੁਰਗ ਨੇ, ਉਹਨਾਂ ਦੇ ਖਿਲਾਫ ਚੱਲਣਾ ਆਪਦੇ ਪਿਓ ਦੇ ਖਿਲਾਫ ਚੱਲਣਾ ਇੱਕ ਬਰਾਬਰ ਹੋਊਗਾ। ਕਈ ਨਿਊਜ਼ ਚੈਨਲ ਵਾਲੇ ਐਵੇਂ ਗਲਤ ਖਬਰ ਬਣਾ ਕੇ ਲਾਈ ਜਾਂਦੇ ਆ, ਪ੍ਰਿੰਕਲ ਤੇ ਹੰਨੀ ਨੇ ਆਹ ਕਰਤਾ, ਪ੍ਰਿੰਕਲ ਤੇ ਹੰਨੀ ਨੇ ਧਮਕੀ ਦੇਤੀ। ਯਾਰ ਨਾ ਏਦਾਂ ਬੋਲੋ। ਟਾਈਗਰ ਨਾਲ ਸਾਡਾ ਰੌਲਾ, ਰੌਲਾ ਪੈਸਿਆਂ ਦਾ। ਅਸੀਂ ਗਾਣੇ ਕੀਤੇ ਆ, 15-20 ਲੱਖ ਰੁਪਈਆ ਗਾਣਿਆਂ ਤੇ ਲਾਇਆ ਹੋਇਆ। ਜੇ ਉਹਨੇ ਸਿੱਧੂ ਮੂਸੇਵਾਲਾ ਸਾਹਿਬ ਦੇ ਡੈਡੀ ਦੇ ਕੋਲ ਜਾ ਕੇ ਬਿਨਾਂ ਦੱਸੇ ਉੱਥੇ ਗਾਣਾ ਕਰ ਲਿਆ ਤਾਂ ਕੋਈ ਗੱਲ ਨਹੀਂ, ਅਸੀਂ ਇਹਨੂੰ ਕਾਨੂੰਨੀ ਘੜੀਸ ਲਾਂਗੇ। ਪਰ ਸਾਡਾ ਬਾਪੂ ਬਲਕੌਰ ਸਿੰਘ ਸਿੱਧੂ ਤੇ ਭਾਨਾ ਸਿੱਧੂ ਨਾਲ ਥੋੜ੍ਹੀ ਕੋਈ ਰੌਲਾ। ਠੀਕ ਹੈ, ਮੈਨੂੰ ਗੁੱਸਾ ਸੀ ਕੱਲ੍ਹ ਬਹੁਤ ਭਾਨੇ ਤੇ। ਭਾਨੇ ਨੇ ਫੋਨ ਕਰਕੇ ਆਪਣਾ ਪੱਖ ਦੱਸਿਆ, ਕਹਿੰਦਾ ਪ੍ਰਿੰਕਲ ਮੈਂ ਤਾਂ ਇਹਨੂੰ ਮਿਲਿਆ ਵੀ ਨਹੀਂ ਪਹਿਲੇ। ਜੇ ਬੰਦਾ ਮਾਣ ਨਾਲ ਫੋਨ ਕਰਕੇ ਆਪਣਾ ਪੱਖ ਪੇਸ਼ ਕਰ ਰਿਹਾ ਹੈ ਤੇ ਫਿਰ ਵੀ ਆਪਾਂ ਉਹਦੇ ਖਿਲਾਫ ਗਲਤ ਬੋਲਣਾ, ਫਿਰ ਇਹ ਸਾਡੀ ਸਿਆਣਪ ਨਹੀਂ ਹੋਊਗੀ। ਤੇ ਬਾਪੂ ਬਲਕੌਰ ਸਿੰਘ ਜੀ ਨੂੰ ਮੈਂ ਕੱਲ੍ਹ ਕੀ ਕਿਹਾ? ਮੈਂ ਕਿਹਾ ਬਾਪੂ ਅਸੀਂ ਪੰਜਾਬੀ ਹੁੰਨੇ ਆਂ, ਤੁਹਾਡੇ ਪੁੱਤ ਆਂ, ਸਾਰਾ ਪੰਜਾਬ ਤੁਹਾਡਾ ਪੁੱਤ ਹੈ। ਇਹ ਬੰਦਾ ਇੱਕ ਵਾਰੀ ਕਹਿ ਦਿੰਦਾ ਨਾ ਬਾਈ ਮੈਂ ਉਹਨਾਂ ਨਾਲ ਗਾਣੇ ਕਰਨੇ ਆ, ਤੇ ਮੈਂ ਵੈਸੇ ਹੀ ਮੇਰਾ ਦਿਲ ਬੜਾ ਵੱਡਾ। ਹੁਣ ਵੀ ਇਸ ਚੈਨਲ ਰਾਹੀਂ, ਇਹ ਸੋਸ਼ਲ ਮੀਡੀਆ ਦੇ ਟਰੈਕ ਰਾਹੀਂ ਮੈਂ ਕਹਿੰਦਾ, ਮੈਨੂੰ ਬਾਪੂ ਬਲਕੌਰ ਸਿੰਘ ਜਿੱਥੇ ਮਰਜ਼ੀ ਬੁਲਾ ਕੇ, ਸਿੱਧੂ ਮੂਸੇਵਾਲੇ ਦੇ ਡੈਡੀ ਜਿੱਥੇ ਮਰਜ਼ੀ ਬੁਲਾ ਕੇ ਕਹਿ ਦੇਣ ਵੀ ਪ੍ਰਿੰਕਲ ਇਹਦੇ ਕਾਗਜ਼ ਪਾੜ ਦੇ, ਪਬਲਿਕਲੀ ਸਾਰੇ ਪੰਜਾਬ ਨੂੰ ਦਿਖਾ ਕੇ ਮੈਂ ਇਹਦੇ ਕਾਗਜ਼ ਪਾੜੂੰਗਾ। ਹੁੰਦਾ ਨੁਕਸਾਨ ਹੋ ਜੇ ਕੋਈ 10-20 ਲੱਖ ਨਾਲ ਨਾ, ਮੈਨੂੰ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਸਾਡੇ ਪਰਿਵਾਰ ਤੇ। ਬਾਕੀ ਮੈਨੂੰ ਪਤਾ ਲੱਗਿਆ ਵੀ ਜਿਹੜਾ ਬੰਟੀ ਬੈਂਸ ਹੈ ਵੀਰਾ, ਜਿਹੜਾ ਸਿੱਧੂ ਮੂਸੇਵਾਲਾ ਜੀ ਦਾ ਚੈਨਲ ਦੇਖਦਾ, ਅੱਜ ਸਵੇਰੇ ਸਿੱਧੂ ਦੇ ਕਜ਼ਨ ਦੀ ਕਾਲ ਆਈ ਸੀ, ਕਹਿੰਦੇ ਅਸੀਂ ਵੀ ਬੌਂਡ ਕਰ ਲਿਆ ਇਹਨੂੰ। ਮੈਂ ਕਿਹਾ ਜੀ ਸਦਕੇ ਕਰੋ, ਕੋਈ ਗੱਲ ਨਹੀਂ, ਪਰ ਤੁਸੀਂ ਇੱਕ ਵਾਰੀ ਪਤਾ ਤਾਂ ਕਰੋ ਕਿ ਇਹ ਬੰਦਾ ਪਹਿਲੇ ਕਿੱਥੇ ਬੌਂਡ ਸੀ, ਕੀ ਇਹਦਾ ਕੰਟਰੈਕਟ ਪੂਰਾ ਹੋ ਗਿਆ ਕਿ ਨਹੀਂ ਹੋ ਗਿਆ, ਕਿਹੜੇ ਬੰਦੇ ਨੇ ਇੱਥੇ ਪੈਸੇ ਲਾਏ ਆ, ਕੀ ਉਹਦੇ ਪੈਸੇ ਪੂਰੇ ਹੋ ਗਏ ਕਿ ਨਹੀਂ ਹੋਏ। ਬਲਕੌਰ ਸਿੰਘ ਸਿੱਧੂ ਅੰਕਲ ਜੀ, ਜਿਹੜੇ ਸਵਰਗਵਾਸੀ ਸਿੱਧੂ ਮੂਸੇਵਾਲਾ ਦੇ ਡੈਡੀ ਨੇ, ਉਹਨਾਂ ਨੇ ਇੱਕ ਇੰਟਰਵਿਊ 'ਚ ਕਿਹਾ ਸੀ, ਕਹਿੰਦਾ ਜੀ ਸਾਡੇ ਕੋਲ ਪ੍ਰੇਮ ਢਿੱਲੋਂ ਬੌਂਡ ਸੀ ਤੇ ਜੱਗੂ ਭਗਵਾਨਪੁਰੀਏ ਨੇ ਉਹਨੂੰ ਧਮਕੀ ਦਿੱਤੀ ਕਿ ਤੂੰ ਸਿੱਧੂ ਦੇ ਉੱਥੋਂ ਗਾਣਾ ਨਹੀਂ ਕਰਨਾ। ਕਹਿੰਦੇ ਮੈਂ ਕਾਗਜ਼ ਪਾੜ ਕੇ ਉਹਨੂੰ ਫ੍ਰੀ ਕਰਤਾ ਵੀ ਕੋਈ ਗੱਲ ਨਹੀਂ। ਜੇ ਬਾਪੂ ਜੀ ਤੁਸੀਂ ਇੰਨਾ ਵੱਡਾ ਦਿਲ ਰੱਖਦੇ ਹੋ ਤੇ ਅਸੀਂ ਵੀ ਤੁਹਾਡੇ ਪੰਜਾਬ ਦੇ ਪੁੱਤ ਆਂ, ਤੁਹਾਡੇ ਬੱਚੇ ਆਂ।
ਤੁਸੀਂ ਇੱਕ ਆਵਾਜ਼ ਨਾਲ ਮੈਨੂੰ ਕਹੋਗੇ ਕਿ ਪ੍ਰਿੰਕਲ ਬਈ ਇਹਨੂੰ ਵਿਹਲਾ ਕਰ ਦੇ, ਮੈਂ ਬੌਂਡ ਕੀਤਾ ਹੋਇਆ ਇਹਨੂੰ, ਜਾਂ ਮੇਰੇ ਚੈਨਲ ਨੇ 5911 ਨੇ ਇਹਨੂੰ ਬੌਂਡ ਕਰ ਲਿਆ, ਜਾਂ ਬੰਟੀ ਬੈਂਸ ਬਾਈ ਨੇ ਕਰ ਲਿਆ, ਜੋ ਵੀ, ਮੈਂ ਉਸੇ ਵੇਲੇ ਪੂਰੇ ਪੰਜਾਬ ਦੇ ਸਾਹਮਣੇ ਪ੍ਰੋਮਿਸ ਕਰਦਾ, ਮੈਂ ਕਾਗਜ਼, ਹਾਲਾਂਕਿ 2 ਸਾਲ ਮੇਰੇ ਪੈਂਡਿੰਗ ਪਏ ਨੇ, ਇਹਦਾ ਸਾਰਾ ਰੈਵਨਿਊ ਮੇਰੇ ਅਕਾਊਂਟ 'ਚ ਆਉਣਾ ਚਾਹੀਦਾ। ਪਰ ਬਾਪੂ ਜੀ ਸਾਡੇ ਬਜ਼ੁਰਗ ਨੇ, ਉਹਨਾਂ ਕਰਕੇ ਮੈਂ ਸਾਰਾ ਕੁਝ ਛੱਡਣ ਨੂੰ ਤਿਆਰ ਹਾਂ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਕੋਈ ਬੰਦਾ ਸਾਨੂੰ ਅੱਖਾਂ ਕੱਢੇ, ਸਾਡਾ ਫੋਨ ਨਾ ਚੱਕੇ, ਸਾਨੂੰ ਦੱਸੇ ਨਾ, ਸਾਨੂੰ ਮੈਸੇਜ ਲਵਾਏ, ਜੋ ਕਰਨਾ ਕਰ ਲਓ, ਹੈਨਾ? ਸੋ ਇਦਾਂ ਨਹੀਂ ਹੁੰਦਾ ਕਿ ਪ੍ਰਿੰਕਲ ਦੀ ਗੱਡੀ 'ਚ ਉਤਰ ਕੇ ਭਾਨੇ ਸਿੱਧੂ ਦੀ ਗੱਡੀ 'ਚ ਚੜਨ ਨਾਲ ਕੋਈ ਬੰਦਾ ਸੇਫ ਹੋ ਗਿਆ। ਕਾਨੂੰਨ ਸਾਰਿਆਂ ਲਈ ਬਰਾਬਰ ਹੈ। ਜੇ ਪ੍ਰਿੰਕਲ ਕੋਈ ਗਲਤੀ ਕਰੇਗਾ, ਪ੍ਰਿੰਕਲ ਵੀ ਸਜ਼ਾ ਦਾ ਹੱਕਦਾਰ ਹੋਊਗਾ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਤੁਹਾਨੂੰ ਵੀ ਗਲਤ ਮਤਲਬ ਨਾ ਲਓ ਨਿਊਜ਼ ਦਾ। ਜਿਹੜੇ ਨਿਊਜ਼ ਵਾਲੇ ਐਵੇਂ ਕਰੀ ਜਾਂਦੇ ਧਮਕੀ, ਯਾਰ ਅਸੀਂ ਕੀ ਧਮਕੀ ਦੇਣੀ ਕਿਸੇ ਨੂੰ? ਜਿੱਦਾਂ ਤੁਸੀਂ ਪੰਜਾਬੀ, ਉਦਾਂ ਹੀ ਸਾਡਾ ਖੂਨ ਆ। ਜੇ ਅਸੀਂ ਪੈਸੇ ਲਾਏ ਆ, ਤੁਸੀਂ ਦੱਸੋ, ਤੁਸੀਂ ਕਿਸੇ ਚੀਜ਼ ਤੇ ਇਨਵੈਸਟਮੈਂਟ ਕੀਤੀ ਹੋਵੇ, ਤੁਹਾਡਾ ਮਨ ਨਹੀਂ ਦੁਖੇਗਾ? ਦੁਖੂਗਾ ਨਾ? ਤੁਸੀਂ ਜੇ ਪੈਸੇ ਲਾਏ ਹੋਣ, ਭਾਨਾ ਹੈ, ਭਾਨੇ ਵੀਰ ਕੋਲ ਲੋਕ ਜਾਂਦੇ ਆ, ਯਾਰ ਸਾਡੇ ਨਾਲ ਏਜੰਟਾਂ ਨੇ ਠੱਗੀ ਮਾਰਤੀ, ਜਾਂਦੇ ਆ ਨਾ? ਇਸੇ ਤਰ੍ਹਾਂ ਹੀ ਠੱਗੀ ਸਾਡੇ ਨਾਲ ਟਾਈਗਰ ਨੇ ਮਾਰੀ ਏ। ਭਾਨੇ ਵੀਰ ਨੂੰ ਸਾਰੀ ਗੱਲ ਪਤਾ, ਜਿਹੜੇ ਬੰਦੇ ਇਸ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਹੋਏ ਨੇ, ਉਹਨਾਂ ਸਾਰਿਆਂ ਨੂੰ ਪਤਾ ਵੀ ਇਹ ਬੌਂਡ ਕਿੱਦਾਂ ਕਰਦੇ ਆ, ਕਿੱਦਾਂ ਆਰਟਿਸਟ ਦੇ ਪੈਸੇ ਲੱਗਦੇ ਆ। ਆਰਟਿਸਟ ਦੇ ਕੱਛੇ ਤੋਂ ਲੈ ਕੇ ਹਰ ਚੀਜ਼ ਅਸੀਂ ਉਹਨੂੰ ਲੈ ਕੇ ਦਿੰਨੇ ਆ। ਮੇਰਾ ਟ੍ਰੈਂਡ ਸੈਟਰ ਸਾਡਾ ਆਪ ਦਾ ਸਟੋਰ ਆ, ਉੱਥੋਂ ਇਹਦੇ ਕੱਪੜੇ ਆਉਂਦੇ ਰਹੇ, ਇਹ ਮੇਰੇ ਕੋਲ ਘਰੇ ਰਹਿੰਦਾ ਰਿਹਾ, ਮੇਰੀ ਗੱਡੀ ਐਂਡੈਵਰ ਚਲਾਉਂਦਾ ਰਿਹਾ, ਮੇਰੇ ਕੋਲ ਵੀਡੀਓ, ਫੋਟੋਆਂ, ਹਰ ਇੱਕ ਚੀਜ਼ ਅਵੇਲੇਬਲ ਆ। ਸੋ ਐਸੇ ਘਟੀਆ ਕਿਰਦਾਰ ਦੇ ਬੰਦੇ ਤੋਂ ਭਾਨੇ ਸਿੱਧੂ ਨੂੰ ਤੇ ਬਾਪੂ ਬਲਕੌਰ ਸਿੰਘ ਜੀ, ਸਿੱਧੂ ਮੂਸੇਵਾਲੇ ਦੇ ਫਾਦਰ ਨੂੰ ਅਵੇਅਰ ਰਹਿਣ ਦੀ ਬਹੁਤ ਲੋੜ ਹੈ। ਮੈਂ ਇਹੀ ਬੇਨਤੀ ਕਰਦਾ, ਮੇਰੀ ਕੀ ਉਹਨਾਂ ਨਾਲ ਲੜਾਈ ਹੈ, ਮੇਰੇ ਉਹ ਬਜ਼ੁਰਗ ਨੇ। ਮਾਤਾ ਚਰਨ ਕੌਰ ਮੇਰੇ ਮੰਮੀ ਵਰਗੇ ਤੇ ਬਲਕੌਰ ਸਿੰਘ ਜੀ ਮੇਰੇ ਡੈਡੀ ਵਰਗੇ, ਸਾਡੇ ਬਜ਼ੁਰਗ ਨੇ। ਮੈਂ ਉਹਨਾਂ ਕੋਲ ਜਾ ਕੇ ਵੀ ਆਉਂਗਾ ਬਹੁਤ ਛੇਤੀ। ਸੋ ਮੀਡੀਆ ਨੂੰ ਬੇਨਤੀ ਹੈ ਕਿ ਵਰਜਨ ਗਲਤ ਨਾ ਚਲਾਓ। ਜੇ ਤੁਹਾਨੂੰ ਨਹੀਂ ਸਮਝ ਆਉਂਦੀ, ਤੁਸੀਂ ਪੁੱਛ ਲਓ ਵੀ ਮੁੱਦਾ ਹੈ ਕੀ ਹੈ। ਮੁੱਦਾ ਸਿੱਧਾ ਸਿੱਧਾ ਕਿ ਟਾਈਗਰ ਮੇਰੇ ਨਾਲ ਬੌਂਡ ਸੀ 4 ਸਾਲਾਂ ਲਈ, ਅਸੀਂ ਉੱਤੇ ਪੈਸੇ ਲਾਏ ਸੀ, ਚਾਰ ਪੰਜ ਉਹਦੇ ਗਾਣੇ ਵੀ ਕਰਾਏ ਆ। ਟਾਈਗਰ ਸਾਨੂੰ ਬਿਨਾਂ ਦੱਸੇ ਭਾਨੇ ਸਿੱਧੂ ਹੋਰਾਂ ਕੋਲ ਜਾ ਕੇ, ਬਾਪੂ ਬਲਕੌਰ ਸਿੰਘ ਕੋਲ ਜਾ ਕੇ ਗਾਣਾ ਕਰ ਲੈਂਦਾ। ਅਸੀਂ ਉਹ ਗਾਣੇ ਤੇ ਸਟ੍ਰਾਈਕ ਵੀ ਤਾਂ ਨਹੀਂ ਕਰਵਾਈ ਕਿਉਂਕਿ ਉਹ ਗਾਣਾ ਸਿੱਧੂ ਮੂਸੇਵਾਲੇ ਸਾਹਿਬ ਨਾਲ ਰਿਲੇਟਡ ਸੀ। ਸਾਡੇ 'ਚ ਇਨਸਾਨੀਅਤ ਹੈਗੀ ਹੈ। ਮੀਡੀਆ ਨੂੰ ਬੇਨਤੀ ਕਰਦੇ ਹਾਂ ਕਿ ਖਬਰ ਸਹੀ ਚਲਾਓ। ਸਾਰਿਆਂ ਨੇ ਨਹੀਂ, ਕਈ ਬੰਦਿਆਂ ਨੇ ਗਲਤ ਚਲਾਤੀ। ਇੰਨਾ ਗੱਲਾਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।